ਬਲਿਹਾਰੇ ਗੁਰੂ ਜੀ ਤੇਰੀ ਸੰਗਤਾਂ ਦੇ।
ਸਭ ਦੇਵਤੇ ਫੁੱਲ ਬਰਸਾਉਂਦੇ, ਗੁਰੂ ਨਾਨਕ ਜੀ ਤੇਰੀ ਜੈ ਹੋਵੇ, ਗੁਰੂ ਨਾਨਕ ਜੀ ਤੇਰੀ ਜੈ ਹੋਵੇ।
ਸਾਰੇ ਫੁੱਲ ਬਰਸਾਉਂਦੇ,
ਗੁਰੂ ਨਾਨਕ ਤੇਰੀ ਜੈ ਹੋਵੇ, ਗੁਰੂ ਨਾਨਕ ਤੇਰੀ ਜੈ ਹੋਵੇ। ਨਾਨਕ ਤੇਰੀ ਜੈ ਹੋਵੇ, ਸਭ ਦੇਵਤੇ ਫੁੱਲ ਬਰਸਾਉਂਦੇ, ਗੁਰੂ ਨਾਨਕ ਤੇਰੀ ਜੈ ਹੋਵੇ।
ਆਜੋ ਸਿੰਘੋ ਪਾਰ ਲੰਘੀਏ, ਸਾਡੇ ਗੁਰਾਂ ਨੇ ਜਹਾਜ਼ ਚਲਾਇਆ। ਆਜੋ ਸਿੰਘੋ ਪਾਰ ਲੰਘੀਏ, ਇਹ ਗੁਰਾਂ ਨੇ ਜਹਾਜ਼ ਚਲਾਇਆ। ਆਜੋ ਸਿੰਘੋ ਪਾਰ ਲੰਘੀਏ, ਜਹਾਜ਼ ਚਲਾਇਆ। ਆਜੋ ਸਿੰਘੋ ਪਾਰ ਲੰਘੀਏ। ਵਾਲੇ ਪਾਪੀ
ਤਰ ਜਾਣਗੇ ਨਸੀਬਾਂ ਵਾਲੇ, ਪਾਪੀ ਬੰਦੇ ਡੁੱਬ ਜਾਣਗੇ। ਪਾਪੀ ਰੋਣਗੇ ਫੜ ਕੇ, ਧਰਮੀ ਬੰਦੇ ਪਾਰ ਲੰਘ ਗਏ। ਪਾਪੀ ਰੋਣਗੇ ਪੱਤਣ ਤੇ ਖੜ੍ਹ ਕੇ, ਧਰਮੀ ਬੰਦੇ ਪਾਰ ਲੰਘ ਗਏ।
ਨਾਮ ਜਪ ਲਾ ਨਿਮਾਣੀ ਜਿੰਦੇ ਮੇਰੀਏ, ਤਿਲੋ ਤਿਲ ਕੱਟੀ ਜਾਵੇਂਗੀ। ਨਾਮ ਜਪ ਲਾ ਨਿਮਾਣੀ ਜਿੰਦੇ ਮੇਰੀਏ, ਤਿਲੋ ਤਿਲ ਕੱਟੀ ਜਾਵੇਂਗੀ। ਜਿੰਦੇ ਮੇਰੀਏ, ਤਿਲੋ ਤਿਲ ਕੱਟੀ ਜਾਵੇਂਗੀ। ਜਦੋਂ ਧਰਮ ਰਾਜੇ ਨੇ ਲੇਖਾ ਮੰਗਿਆ, ਫੇਰ ਕੀ ਜਵਾਬ ਦੇਵੇਂਗਾ? ਜਦੋਂ ਧਰਮ ਰਾਜੇ ਨੇ ਲੇਖਾ ਮੰਗਿਆ, ਫੇਰ ਕੀ ਜਵਾਬ ਦੇਵੇਂਗਾ? ਕੁਟੰਬ ਦੇਣਾ ਤੇਰੀ ਜਾਨ ਨੇ। ਕੁਟੰਬ ਜਿਹੜੇ ਪਾਲਦਾ, ਲੇਖਾ ਦੇਣਾ ਤੇਰੀ ਜਾਨ ਨੇ। ਜਿਹੜੇ ਪਾਲਦਾ, ਲੇਖਾ ਦੇਣਾ ਤੇਰੀ ਜਾਨ ਨੇ। ਕੀਤੀ ਕਿੱਥੋਂ ਪਾਲੇ ਰਾਜ ਗੱਦੀਆਂ, ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਪਾਲੇ ਰਾਜ ਗੱਦੀਆਂ। ਔਧ ਤੇਰੀ ਜਾਵੇ ਬੀਤਦੀ, ਜਿਵੇਂ ਫੁੱਟੇ ਹੋਏ ਘੜੇ ਦਾ ਪਾਣੀ। ਔਧ ਤੇਰੀ ਜਾਵੇ ਬੀਤਦੀ, ਜਿਵੇਂ ਫੁੱਟੇ ਹੋਏ ਘੜੇ ਦਾ ਪਾਣੀ। ਔਧ ਤੇਰੀ ਜਾਵੇ ਬੀਤਦੀ। ਮੇਰਾ ਗੁਰੂ ਸੀ ਚੰਨਣ ਦਾ ਬੂਟਾ, ਮੈਂ ਕੋਲੇ ਰਿੰਡ ਲੱਗਿਆ। ਮੇਰਾ ਗੁਰੂ ਸੀ ਚੰਨਣ ਦਾ ਬੂਟਾ, ਮੈਂ ਕੋਲੇ ਰਿੰਡ ਲੱਗਿਆ।
ਨਾਮ ਜਪ ਲੈ ਜਿੰਦੇ ਨੀ ਆਈਏ ਕਰਕੇ ਇਕਰਾਰ, ਨਾਮ ਜਪ ਲੈ ਜਿੰਦੇ ਨੀ ਆਈਏ ਕਰਕੇ ਇਕਰਾਰ। ਔਖੇ ਵੇਲੇ ਜਿੰਦੇ ਨੀ ਲਾਉਣਾ ਸਤਿਗੁਰ ਨੇ ਪਾਰ, ਔਖੇ ਵੇਲੇ ਜਿੰਦੇ ਨੀ ਲਾਉਣਾ ਸਤਿਗੁਰ ਨੇ ਪਾਰ। ਆਇਆ ਬਚਪਨ ਜਿੰਦੇ ਨੀ ਖੇਡੇ ਸਈਆਂ ਦੇ ਨਾਲ, ਆਇਆ ਬਚਪਨ ਜਿੰਦੇ ਨੀ ਖੇਡੇ ਸਈਆਂ ਦੇ ਨਾਲ। ਨਾਮ ਜਪ ਲੈ ਜਿੰਦੇ ਨੀ ਆਈਏ ਕਰਕੇ ਇਕਰਾਰ, ਨਾਮ ਜਪ ਲੈ ਜਿੰਦੇ ਨੀ ਆਈਏ ਕਰਕੇ ਇਕਰਾਰ। ਔਖੇ ਵੇਲੇ ਜਿੰਦੇ ਨੀ ਲਾਉਣਾ ਸਤਿਗੁਰ ਨੇ ਪਾਰ, ਔਖੇ ਵੇਲੇ ਜਿੰਦੇ ਨੀ ਲਾਉਣਾ ਸਤਿਗੁਰ ਨੇ ਪਾਰ। ਚੜ੍ਹੀ ਜਵਾਨੀ ਜਿੰਦੇ ਨੀ ਤੈਨੂੰ ਹੋਇਆ ਹੰਕਾਰ, ਚੜ੍ਹੀ ਜਵਾਨੀ ਜਿੰਦੇ ਨੀ ਤੈਨੂੰ ਹੋਇਆ ਹੰਕਾਰ।
ਚੜ੍ਹੀ ਜਵਾਨੀ ਜਿੰਦੇ ਨੀ ਤੈਨੂੰ ਹੋਇਆ ਹੰਕਾਰ, ਚੜ੍ਹੀ ਜਵਾਨੀ ਜਿੰਦੇ ਨੀ ਤੈਨੂੰ ਹੋਇਆ ਹੰਕਾਰ।
ਨਾਮ ਜਪ ਲੈ ਜਿੰਦੇ ਨੀ ਆਈਏ ਕਰਕੇ ਇਕਰਾਰ, ਨਾਮ ਜਪ ਲੈ ਜਿੰਦੇ ਨੀ ਆਈਏ ਕਰਕੇ ਇਕਰਾਰ।
ਜਿੰਦੇ ਨੀ ਆਈਏ ਕਰਕੇ ਇਕਰਾਰ।
ਜੇ ਮਨ ਕੱਪੜਾ ਹੋਵੇ ਕੈਂਚੀ ਨਾਲ ਕਟਾਵਾਂ ਇਸ ਮਨ ਪਾਪੀ ਨੂੰ, ਨਾਮ ਜਪਣ ਤੇ ਲਾਵਾਂ ਇਸ ਮਨ ਪਾਪੀ ਨੂੰ।
ਨਾਮ ਜਪਣ ਤੇ ਲਾਵਾਂ ਇਸ ਮਨ ਪਾਪੀ ਨੂੰ, ਨਾਮ ਜਪਣ ਤੇ ਲਾਵਾਂ ਇਸ ਮਨ ਪਾਪੀ ਨੂੰ।
ਜੇ ਮਨ ਪੱਥਰ ਹੋਵੇ ਹਥੌੜਿਆਂ ਨਾਲ ਕਟਾਵਾਂ ਇਸ ਮਨ ਪਾਪੀ ਨੂੰ, ਨਾਮ ਜਪਣ ਤੇ ਲਾਵਾਂ ਇਸ ਮਨ ਪਾਪੀ ਨੂੰ, ਨਾਮ ਜਪਣ ਤੇ ਲਾਵਾਂ ਇਸ ਮਨ ਪਾਪੀ ਨੂੰ।
ਨਾਮ ਜਪਣ ਤੇ ਲਾਵਾਂ ਇਸ ਮਨ ਪਾਪੀ ਨੂੰ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਮਾਤਾ ਗੁਜਰੀ ਛੋਟੇ ਲਾਲਾਂ ਦਾ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਮਾਤਾ ਗੁਜਰੀ ਛੋਟੇ ਲਾਲਾਂ ਦਾ।
ਨਦੀ ਤੇ ਵਿਛੋੜਾ ਪੈ ਗਿਆ, ਗੁਜਰੀ ਛੋਟੇ ਲਾਲਾਂ ਦਾ। ਨਦੀ ਤੇ ਵਿਛੋੜਾ ਪੈ ਗਿਆ, ਮਾਤਾ ਗੁਜਰੀ ਛੋਟੇ ਲਾਲਾਂ ਦਾ।
ਗੁਰੂ ਗੋਬਿੰਦ ਸਿੰਘ ਆਏ ਜਾਮਾ ਸ਼ੇਰਾਂ ਵਾਲਾ ਪਹਿਨ ਕੇ, ਗੁਰੂ ਗੋਬਿੰਦ ਸਿੰਘ ਆਏ ਜਾਮਾ ਸ਼ੇਰਾਂ ਵਾਲਾ ਪਹਿਨ ਕੇ।
ਗੁਰੂ ਜੀ ਤੁਹਾਡੇ ਦਰਸ਼ਨ ਨੂੰ, ਦਰਸ਼ਨ ਨੂੰ ਦੋ ਨੈਣ ਲੋਚਦੇ ਮੇਰੇ। ਗੁਰੂ ਜੀ ਤੁਹਾਡੇ ਦਰਸ਼ਨ ਨੂੰ, ਦਰਸ਼ਨ ਨੂੰ ਦੋ ਨੈਣ ਲੋਚਦੇ ਮੇਰੇ। ਗੁਰੂ ਜੀ ਤੁਹਾਡੇ ਦਰਸ਼ਨ ਨੂੰ, ਦਰਸ਼ਨ ਨੂੰ ਦੋ ਨੈਣ ਲੋਚਦੇ ਮੇਰੇ। ਕਿੱਕਰਾਂ ਦੇ ਬੀਜ ਬੀਜ ਕੇ ਕਿੱਥੋਂ ਭਾਲਦਾ ਕਚੌਰੀ ਦਾਖਾਂ। ਕਿੱਕਰਾਂ ਦੇ ਬੀਜ ਬੀਜ ਕੇ ਕਿੱਥੋਂ ਭਾਲਦਾ ਕਚੌਰੀ ਦਾਖਾਂ। ਕਿੱਕਰਾਂ ਦੇ ਬੀਜ ਬੀਜ ਕੇ। ਸਾਢੇ ਤਿੰਨ ਬੀਜੇਗਾ ਵੱਢੇਗਾ ਮਣਾ ਮੇਰਿਆ, ਫਲ ਤੇਰੇ ਕਰਮਾਂ ਦਾ। ਜਿਹਾ ਬੀਜੇਗਾ ਵੱਢੇਗਾ ਮਣਾ ਮੇਰੇ, ਫਲ ਤੇਰੇ ਕਰਮਾਂ ਦਾ। ਤੇਰੇ ਕਰਮਾਂ ਦਾ। ਤਾ ਕਰਨੀ ਉਥੇ ਨਾ ਕੋਈ ਮਾਤ ਪਿਤਾ, ਜਿੱਥੇ ਨਾਮ ਨੇ ਸਹਾਇਤਾ ਕਰਨੀ, ਉਥੇ ਨਾ ਕੋਈ ਮਾਤ ਪਿਤਾ। ਪਾ ਲਾ ਤੱਤੀਆਂ ਥੰਮਾਂ ਨੂੰ ਜੱਫੀਆਂ, ਦੇਖਾਂ ਤੇਰਾ ਰਾਮ ਰੱਖ ਲੂ। ਪਾ ਲਾ ਤੱਤੀਆਂ ਥੰਮਾਂ ਨੂੰ ਜੱਫੀਆਂ, ਦੇਖਾਂ ਤੇਰਾ ਰਾਮ ਰੱਖ ਲੂ। ਗਜ ਕੱਪੜਾ ਦਾਨ ਨਾ ਕੀਤਾ, ਕਿੱਥੋਂ ਪਾਲੇਂ ਰਾਜ ਗੱਦੀਆਂ। ਗਜ ਕੱਪੜਾ ਦਾਨ ਨਾ ਕੀਤਾ, ਕਿੱਥੋਂ ਪਾਲੇਂ ਰਾਜ ਗੱਦੀਆਂ। ਜੇ ਭਵ ਜੱਗ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਜੇ ਭਵ ਜੱਗ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ।
ਭਵ ਜੱਗ ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ। ਲੰਘਣਾ ਨੀ ਜਿੰਦੜੀਏ, ਪੜ੍ਹ ਸਤਿਗੁਰ ਦੀ ਬਾਣੀ।
ਤੂੰ ਕੱਲੀ ਰਹਿ ਗਈ ਨੀ ਜਿੰਦੜੀਏ, ਦੂਰ ਗਏ ਤੇਰੇ ਹਾਣੀ। ਤੂੰ ਕੱਲੀ ਰਹਿ ਗਈ ਨੀ ਜਿੰਦੜੀਏ, ਦੂਰ ਗਏ ਤੇਰੇ ਹਾਣੀ।
ਤੂੰ ਐ ਲਿਪ ਜਾ ਜਿੰਦੜੀਏ ਨੀ, ਜਿਉਂ ਤੂਤਾਂ ਦੀ ਟਾਹਣੀ। ਤੂੰ ਐ ਲਿਪ ਜਾ ਜਿੰਦੜੀਏ ਨੀ, ਜਿਉਂ ਤੂਤਾਂ ਦੀ ਟਾਹਣੀ। ਤੂੰ ਕੱਲੀ ਰਹਿ ਗਈ ਨੀ ਜਿੰਦੜੀਏ, ਦੂਰ ਗਏ ਤੇਰੇ ਹਾਣੀ। ਤੂੰ ਕੱਲੀ ਰਹਿ ਗਈ ਨੀ ਜਿੰਦੜੀਏ, ਦੂਰ ਗਏ ਤੇਰੇ ਹਾਣੀ। ਨਹੀਂ, ਕਰਾ ਦਿੰਦੇ ਆ ਠੀਕ।
ਕਰਾ ਕੇ ਕੀ ਕਰਾਂਗੇ?
ਹੈਂ?
ਦੋ ਵਾਰੀ ਕਰ।